ਹਾਂਜੀ ਬਾਈ, ਤੇ ਆਪਾਂ ਘਰਾਂ ਆ ਗਏ ਤੇ ਅੱਜ ਬਾਈ ਦਿਨ ਬਹੁਤ ਮੇਰੇ ਵਾਸਤੇ ਖੁਸ਼ੀ ਵਾਲਾ ਦਿਨ ਆ। ਤੇ ਜਿਹੜੀ ਮੱਥਾ ਟੇਕ ਆਈਏ, ਮਹਾਰਾਜ ਦਾ ਸ਼ੁਕਰਾਨਾ ਕਰਿ ਆਈਏ। ਪੂਰਾ ਸਿਰੇ ਵਾਲਾ ਮਨ ਖੁਸ਼ ਆ ਮੇਰਾ। ਹਾਂਜੀ ਬਾਈ, ਤੇ ਹੋ ਕੇ ਤਿਆਰ, ਚੱਲੀਏ ਫਿਰ। ਇਹ ਕਹਿੰਦਾ ਵੀ ਅੱਜ ਦੇਖ ਕੇ ਆਉਣੀ ਆ ਬਾਈ ਵੀ ਜਿਹੜੀ ਬਛੇਰੀ ਆ ਨਾਲ। ਹੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਜੀ Heera855 ਤੇ। ਤੇ ਅੱਜ ਫੇਰ ਤਿਆਰੀ ਹੈ ਜੀ ਦੌੜ ਛੱਡਣ ਦੀ। ਕੱਲ੍ਹ ਛੱਡਿਆ ਨਹੀਂ ਤਾ, ਕੱਲ੍ਹ ਬਲੌਗ ਵੀ ਨਹੀਂ ਬਣਿਆ ਤਾਂ ਮੈਂ ਗਿਆ ਵਾ ਤਾਂ। ਤੇ ਅੱਜ ਹੁਣ ਛੱਡਣਾ, ਇੱਥੇ ਛੱਡਿਆ ਹੋਇਆ ਸ਼ਹਿਜ਼ਾਦੇ ਵਾਲੇ ਕਮਰੇ 'ਚ। ਨਾ ਫੜੀ ਗੱਲ। ਸਵੇਰ ਦਾ ਇਹ ਗਾਹ ਪਾਉਣ ਲੱਗਿਆ ਹੋਇਆ। ਹਟ ਜਾ।
ਬਾਲ ਕਿੱਥੇ ਗਏ ਨੇ?
ਹੈਂ?
ਬਾਲ। ਬਾਲ।
ਹਾਂ, ਉੱਥੇ ਉਹ 'ਚ ਰੱਖ ਦੇ, ਬਾਅਦ ਚ ਮੈਂ ਕੱਢ ਦੂੰਗਾ। ਤੇ ਬਾਕੀ ਹੁਣ ਪੱਠਾ ਪੁੱਠਾ ਪਾ ਦੇ, ਕੱਸ ਲਿਆ ਉਹ ਸਮਾਨ। ਚੱਲੀਏ ਫਿਰ ਹੀਰਿਆ?
ਚਲੋ।
ਹੀਰਾ ਫੁੱਲ ਰੈਡੀ ਆ ਜੀ। ਤੇ ਆਪਾਂ ਵੀ ਪੂਰੇ ਰੈਡੀ ਆ। ਅੱਜ ਇਹਨੇ ਅੜਨਾ ਉੱਧਰ ਨੂੰ ਜਾਣਾ ਨਹੀਂ, ਦੇਖਿਆ ਨੂੰ ਪਤਾ ਲੱਗ ਜਾਣਾ ਵੀ ਦੌੜ ਕੱਢਣੀ ਆ। ਝਾੜੂੰਗਾ ਚੱਕਣਾ ਹੋ ਗਿਆ ਮਾਰ। ਚੱਲ ਆ ਜਾ ਫਿਰ, ਸਾਈਕਲ ਚੱਕ ਦੇ ਨਾਲ। ਪਿੱਛੇ ਕਿਆ ਮੋਟਰਸਾਈਕਲ ਹੁਣ। ਆ ਜਾ ਵੀਰੇ।
ਹਾਂ, ਇਹ ਸਾਲਾ ਤੈਂ ਪੈਂਦਾ ਹੈਂ।
ਕਿੰਨਾ ਭੱਜਿਆ ਅੱਜ, ਹੈਂ ਬਾਈ?
ਅੱਜ ਫੇਰ ਨਜ਼ਾਰਾ ਬੰਨਿਆ। ਅੱਜ ਥੋੜੀ ਬਾਟ ਘਟ ਗਈ, ਪਰ ਨਹੀਂ, ਇੱਧਰ ਨੂੰ ਮੈਂ ਵਧਾ ਲਿਆ ਤਾਂ ਉਰੇ ਆ ਕੇ ਰੋਕਿਆ ਅੱਜ ਵੀ ਨਾਲ ਮੋਟਰ ਤੇ। ਯਾਰ ਲੰਬਾ ਚਾਹੀਦਾ, ਸਵਾਦ ਤਾਂ ਤਾਂ ਆਉਂਦਾ। ਹਟ ਜਾ।
ਖੱਬਲ ਨੂੰ ਲਾ ਦੇਣਾ ਤਾਂ।
ਮਾੜਾ ਜਿਹਾ ਮੈਂ ਕਿਹਾ ਸਾਹ ਯਾਰ ਰਲ ਜਾਵੇ ਨਾ। ਹੀਰੇ, ਆਹ ਕੰਮ ਨਾ ਕਰੇ ਕਰ ਤੂੰ। ਆ ਜਾ ਪੁੱਤ, ਬਸ। ਆ ਜਾ, ਆ ਜਾ, ਆ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਮੁੜਿਆ, ਮੁੜਿਆ। ਆ ਜਾ। ਕਿਆ ਹੋਇਆ? ਨਹੀਂ ਭਜਾਉਂਦਾ, ਅੱਜ ਨਹੀਂ ਭਜਾਉਂਦਾ। ਲਾ ਜਾਂਦੀ ਹੁਣ ਤਾਂ ਦੌੜ। ਸਾਹ ਦੇਖ ਲੈ, ਹੁਣ ਤੱਕ ਨਹੀਂ ਰਲਿਆ। ਇੱਥੇ ਤੇ ਵੀ ਤੋੜ ਕੇ ਲਿਆਉਂ। ਖੜੀ ਰੋਕ ਜਾ, ਇੱਥੇ ਖੜ, ਛੱਡ। ਖੜ ਜਾ, ਬਸ। ਖੜ ਜਾ, ਐਂ ਖੜ। ਖੜ ਜਾ ਬਸ। ਹਾਂ, ਆਉਂਦਾ ਥੱਕ।
ਹੂੰ।
ਬਸ। ਲੈ, ਆ। ਇਹਨੂੰ ਕੰਡੇ ਵਾਲੇ ਬਿਨਾਂ ਨਹੀਂ ਖੜਾ ਸਕਦੇ, ਨਹੀਂ ਤਾਂ ਇਹਨੂੰ ਚਾਰ ਜਮਾਏ ਚੰਗਾ। ਦੰਦੀ ਵੱਢੂ ਖਾ ਕੇ। ਚਲ ਐਂ ਖਾਈ ਜਾਣ ਦੇ। ਆ ਜਾ ਉਰੇ ਨੂੰ। ਬੰਨ ਕਰ ਲਾ। ਹੋਰ ਸੁਣਾ, ਦੂਰ ਨੂੰ ਹੋ ਕੇ ਆ ਜਾ। ਹਾਂਜੀ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਹੁਣ ਫੇਰ ਭਜਾ ਕੇ ਆਏ ਆ ਹੀਰੇ ਨੂੰ। ਬਾਕੀ ਉੱਧਰ ਤੇ ਟਰੈਕਟਰ ਆਉਂਦਾ, ਥੋੜੀ ਪਿੱਛੇ ਤੇ ਹੀ ਮੋੜ ਲਿਆ ਤਾ, ਜੱਗੀ ਇਹਨਾਂ ਦੇ ਘਰ ਕੋਲ ਤੇ ਮੈਂ ਮੋੜ ਲਿਆ ਤਾ, ਅੱਛ ਵੀ ਵਾਲੀ ਮੋਟਰ ਤੱਕ। ਨਾਲੇ ਮੇਰਾ ਸਟੈਮੀਨਾ ਜਿਹਾ ਬਣ ਜਾਊਗਾ ਹੁਣ ਇੱਕ ਵਾਰੀ ਪੂਰਾ, ਹਨਾ, ਸਾਹ ਚੜਦਾ ਮੈਨੂੰ ਵੀ ਉੱਪਰ ਬਹਿ ਕੇ। ਹੁਣ ਜਦ ਭੱਜਦਾ ਉਹ ਨਹੀਂ, ਗ੍ਰਿਪ ਨਹੀਂ ਬਣਦੇ ਉੱਕਣਾ। ਨਾਲੇ ਇੱਧਰ ਹੀਰਾ ਆਪਣਾ ਉਹ ਕਰ ਲੂੰਗਾ।
ਨਾਲੇ ਸਰੀਰ ਖੁੱਲ ਜੂਗਾ ਇਹਦਾ।
ਹੈਂ, ਨਾਲੇ ਹਾਂ, ਸਰੀਰ ਖੁੱਲ ਜੂਗਾ ਇਹਦਾ ਵੀ। ਹੁਣ 2-4 ਦਿਨ ਨਾ ਇਹ ਐਂ ਇੰਨਾ ਕੁ ਤੋਰਾ ਰੱਖਣਾ ਇਹਦਾ।
ਰੋਜ਼ ਇਹਦਾ ਇੱਕ ਗੇੜਾ ਅੱਜ ਵੀ ਇੱਕ ਬਹੁਤ ਆ।
ਰੋਜ਼ ਨਹੀਂ, ਇੱਕ ਦਿਨ ਛੱਡ ਕੇ ਲਵਾਏ ਕਰਨੀ। ਰੋਜ਼ ਤਾਂ ਫਿਰ ਪੰਪ ਵੀ ਹੋ ਜਾਂਦਾ ਸਰੀਰ। ਹੁਣ ਇੱਧਰ ਤੇ ਜਾਂਦਾ ਹੋਇਆ ਫਿਰ ਵੀ ਅੜਦਾ ਤਾ, ਪਰ ਉੱਕਣਾ ਨਹੀਂ ਅੜਿਆ, ਤੁਰ ਪਿਆ ਫਿਰ। ਉੱਧਰ ਨੂੰ ਫਿਰ ਤੇਜ਼ ਗਿਆ, ਉੱਧਰ ਦੇ ਬਾਅਦ ਮੁੜਦੀ ਸਾਰੇ ਗੋਲੀ ਹੋ ਲੈਂਦਾ ਫਿਰ ਤਾਂ। ਪਤਾ ਇਹਨੂੰ ਉਰੇ ਤੇ ਐਂ ਹੁੰਦਾ ਵੀ ਬਸ ਹੁਣ ਮੋੜਿਆ, ਹੁਣ ਮੋੜਿਆ, ਉਹ ਪਹੀ ਪਰ ਤੇ ਇਹ ਉਹ ਚੱਕਰਾਂ 'ਚ ਰਹਿੰਦਾ ਏ ਇਹਦਾ ਦਿਮਾਗ ਵੀ ਮਾੜਾ ਜਿਹਾ ਬਸ ਕੰਡੇ ਵਾਲਾ ਐਂ ਮੋੜਨੇ ਦੇਰ ਆ, ਜਦੇ ਭੱਜ ਲੈਣਾ।
ਵੈਸੇ ਹੈ ਲੋਟ ਆ ਬਾਈ ਇੱਕਣਾ। ਹੁਣ ਖੇਡ ਪਰ ਇੱਕ ਘੋੜੇ ਜ਼ਿਆਦਾ ਹੁੰਦੇ ਆ, ਨਹੀਂ ਤਾਂ ਇਹਨੂੰ ਇੱਧਰ ਤੇ ਬਿਠਾ ਕੇ ਭੇਜੀਏ ਇਸ ਵਾਰ ਨੂੰ, ਫੜ ਕੇ ਲਿਜਾਈਏ ਉੱਧਰ ਤੇ ਜਾਂਦੀ ਸਾਰੇ ਐਂ ਘੁਮਾਉਣ ਦੀ ਦੇ ਤਾਂ ਜਦੋਂ ਤੁਰ ਪੈਣਾ ਉਹਨੇ। ਵੈਸੇ ਉੱਥੇ ਵੀ ਡੱਬੇ 'ਚ ਵੀ ਵਧੀਆ ਤੁਰ ਪੈਂਦਾ ਇਹ, ਡੱਬੇ ਥੋੜ੍ਹਾ ਅੜਦਾ ਇਹ ਹੁਣ ਪਿੱਛੇ ਨੂੰ ਹੋ ਹੋ ਕੇ ਫਿਰ ਭੱਜਦਾ। ਤੇ ਬਾਕੀ ਹੁਣ ਦੇਖਾਂਗੇ ਕੋਈ ਖੇਡ ਆਊਗੀ ਨੇੜੇ ਤੇੜੇ ਬਾਈ ਆਪਣੇ ਏਰੀਏ 'ਚ, ਆਪਾਂ ਛੱਡੂਗੇ। 15 ਤਰੀਕ ਨੂੰ ਉੱਥੇ ਤੀ ਹਰਗਣਾ ਬਾਈ, ਬੁਲਾਇਆ ਹੋਇਆ ਤਾਂ ਬਾਈ ਨੇ, ਤਾਂ ਜਾ ਨਹੀਂ ਹੋਇਆ ਮੇਰੇ ਤੇ, ਐਤਕੀ ਟਾਈਮ ਹੀ ਨਹੀਂ ਲੱਗਿਆ ਹੈਗਾ। ਯਾਰ ਇੱਧਰ ਆ ਪੁੱਤ, ਵੀਰੇ ਇੱਧਰ ਆ, ਇੱਧਰ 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 ਆ, ਛੱਡ ਆ, ਛੱਡ ਦੇ, ਆ ਜਾ ਬਾਹਰ, ਚੱਲ ਬਾਹਰ, ਪਰਾਂ ਹੋ ਜੀ ਬੰਦ, ਆ ਚੁੱਕ ਲਾ, ਆ ਬੜਾ ਬੜਾ ਲੈ ਲਾ ਆ ਵੀ। ਤੇ ਹੁਣ ਸਾਹਿਬਾ ਅਰਸ਼ ਹੀਰੇ ਨੂੰ ਨਾ ਸ਼ਹਿਜ਼ਾਦੇ ਨੂੰ ਵੀ ਕੱਢੀਏ ਯਾਰ ਅੱਜ ਉਹਨੂੰ ਜਗ੍ਹਾ ਯਾਰ, ਹੁਣ ਥੋੜ੍ਹਾ ਹੋ ਵੀ ਹਨੇਰਾ ਜਾਣਾ ਜੇ ਆਪਾਂ ਉੱਥੇ ਲੈ ਗਏ ਹਨਾ, ਟਾਈਮ ਲੱਗ ਜਾਣਾ। ਇੱਕ ਬਾਈ ਹੋਰ ਆ, ਜੇ ਸੌਦਾ ਬਣ ਗਿਆ ਤਾਂ ਵੀ ਠੀਕ ਆ, ਵੈਸੇ ਸੌਦਾ ਤਾਂ ਹੁਣ ਤਾਂ ਹੈ ਨਹੀਂ ਵੈਸੇ ਚਾਂਸ ਮੇਰੇ ਲੈਣ ਦੇ। ਤੇ ਜਿਹੜੇ ਮੇਰੇ ਵੀਰ ਬਾਈ ਫੋਨ ਕਰਦੇ ਹੁੰਦੇ ਤੇ ਮੈਨੂੰ ਵੀ ਘੋੜੀ ਦਵਾ ਦੇ ਸਾਨੂੰ ਬਾਈ, ਬਸ਼ੇਰੀ ਦਵਾ ਦੇ, ਬਸ਼ੇਰਾ ਦਵਾ ਦੇ, ਉਹਦਾ ਵਾਸਤੇ ਬਾਈ ਆਪਾਂ ਨੇ ਹੁਣ ਜੇ ਟਾਈਮ ਲੱਗਿਆ ਤਾਂ ਹੁਣ ਜਾ ਕੇ ਆਉਣਾ, ਘੋੜੀ ਦੇਖ ਕੇ ਆਉਣੀ ਆ, ਬਸ਼ੇਰੀ ਆ ਜਾਣੀ ਕੋਈ ਆਹ ਦੇਖ ਲਿਓ। ਤੇ ਬਸ਼ੇਰੀ ਮਿਲਦੀ ਆ ਇੱਕ, ਬਹੁਤ ਚੰਗੀ ਆ, ਆਪਣੀ ਸਾਹਿਬਾ ਦੀ ਉਹ ਬਸ਼ੇਰੀ ਆ। ਕੱਦ ਕਾਠ ਕਹਿੰਦੇ ਤਾਂ ਹੈਗੇ ਆ ਚੰਗਾ, ਉਹ ਆ ਕੇ ਗਏ ਤੇ ਅੱਜ ਘਰ, ਜਿੱਦਾਂ ਸਾਹਿਬਾ ਲਿਆਂਦੀ ਆ ਉਹੀ ਲੈ ਆਏ ਬਾਈ ਉੱਤੇ। ਹੁਣ ਬਾਕੀ ਦੇਖਦੇ ਆ ਸਿਹਤ ਸੂਤ ਕਿਵੇਂ ਆ ਉਹਦੀ, ਕਿਆ ਹਿਸਾਬ ਕਿਤਾਬ ਆ। ਤੇ ਚੱਲਦੇ ਆ, ਹੀਰੇ ਨੂੰ ਮਾੜਾ ਜਿਹਾ ਹੱਥ ਬਲ ਚੁਕਾ ਦਈਏ। ਤੇ ਬਾਕੀ ਇਹਨੇ ਪਾਣੀ ਪੂਣੀ ਪੀਤਾ ਹੋਇਆ ਤਾਂ ਅੱਜ ਰੱਜਿਆ ਹੋਇਆ ਤਾਂ ਪਾਣੀ ਛਾਲਾਂ ਮਾਰਦਾ ਢਿੱਡ 'ਚ।
ਕਰ ਉਹਨੂੰ ਪਤਾ ਵੀ ਲੱਗ ਗਿਆ ਇਹਨੂੰ ਭੱਜਣਾ ਵੀ ਹੁਣ।
ਹੈਂ ਹਾਂ, ਜੇ ਬਾਥਰੂਮ ਕਰਕੇ ਜਾਂਦਾ ਨਾ ਫਿਰ ਵੀ ਫਰਕ ਪੈ ਜਾਂਦਾ, ਫਿਰ ਜ਼ੋਰ ਮਾਰਦਾ ਜ਼ਿਆਦਾ, ਪਰ ਜ਼ੋਰ ਤਾਂ ਮਾਰਿਆ ਅੱਜ ਵੀ ਬਥੇਰਾ, ਪਰ ਹੋਰ ਫਰਕ ਪੈ ਜਾਂਦਾ। ਹੁਣ ਢਿੱਡ 'ਚ ਪਾਣੀ ਆ, ਛੱਲ ਛੱਲ ਵੱਜਦੀ ਜਾਂਦੀ ਸੀ। ਤੇ ਬਾਕੀ ਬਈ ਤੁਹਾਨੂੰ ਦਿਖਾਉਂਦੇ ਸਾਹਿਬਾ, ਉਹਦੇ ਸਾਹਿਬਾ ਨੇ ਗਾਹ ਪਾਇਆ ਪਿਆ। ਉਹ ਤਾਂ ਬਈ ਪੰਚ ਨੂੰ ਪੱਕੀ ਸੰਭਾਲੀ ਵੀ ਆ ਵੀ ਭਾਈ ਤੈਂ ਹੀ ਬਹਿਣਾ ਉਹਦੇ ਪਰ, ਤੈਂ ਹੀ ਘੁੰਮਣਾ। ਮੈਂ ਲਾਉਂਦਾ ਸਵੇਰ ਦਾ ਜਵੇ ਨੂੰ ਪਾਣੀ, ਤੇ ਲਾਈਟ ਭੱਜ ਗਈ 4 ਵਜੇ, ਫਿਰ ਆ ਕੇ ਮੈਂ ਕਿਹਾ ਚਲੋ ਇਹਦਾ ਗੇੜਾ ਦੇ ਆਈਏ ਅੱਜ। ਘੁੰਮ ਘੁੰਮ ਕੇ ਕਿਆ ਕਰਦਾ ਹੁਣ? ਆ ਦੇਖੀ ਹੱਡ ਕਿਵੇਂ ਬੋਲਦਾ, ਟੱਕ ਟੱਕ। ਹਟ ਜਾ ਹਟ, ਮੇਰੇ ਨਾ ਮੋਢੇ ਪਰ
ਕਰੂੰਗਾ ਕੋਈ ਕਾਰਸਤਾਨੀ ਇਹ।
ਹੈਂ?
ਕਰੂੰਗਾ ਕੋਈ ਕਾਰਸਤਾਨੀ।
ਨਹੀਂ ਪਿਸ਼ਾਬ ਕਰਨਾ ਇਹਨੇ, ਉਹਦੇ ਕਰਕੇ ਕਰਦਾ ਇਹ ਕੱਚੇ ਤੇ ਦੇਖਾਂਗੇ ਇਹਨੇ।
ਤੇ ਛੱਡੂਗਾ ਘਰ ਜਾ ਕੇ ਲੇਟਾ ਲਾ ਲੈਣਾ ਇਹਨੇ।
ਇਹਨੇ ਜਦੇ ਪਿਸ਼ਾਬ ਕਰ ਲੈਣਾ ਘਰਾਂ ਜਾ ਕੇ।
ਬਾਕੀ ਮਿਲਾਉਂਦੇ ਤੁਹਾਨੂੰ ਬਾਕੀ ਸਾਹਿਬਾਂ ਨਾਲ ਬਾਈ, ਜੇ ਹੋਇਆ ਹੁਣ ਬਛੇਰੀ ਦੇਖ ਕੇ ਆਉਂਦੇ ਆ ਉਹ, ਜੇ ਟਾਈਮ ਬਚਿਆ। ਬਾਕੀ ਸਾਹਿਬਾ ਦਾ ਬਾਈ ਬਲੱਡ ਵਾਲਾ ਸੈਂਪਲ ਦਿੱਤਾ ਪਿਆ, ਉਹ 'ਚ ਵੀ ਪਤਾ ਲੱਗ ਜਾਂਦਾ ਏ ਵੀ ਗੱਭਣ ਹੈਗੀ ਆ ਜਾਂ ਨਹੀਂ। ਉਹ ਅੱਜ ਰਿਪੋਰਟ ਆਉਣੀ ਆ, ਦੇਖਦੇ ਆ। ਇੱਕ ਉਹ ਖੁਸ਼ਖਬਰੀ ਵੀ ਆ ਸਕਦੀ ਆ ਬਈ ਆਪਣੇ ਘਰ ਅੱਜ। ਆਪਾਂ ਤਾਂ ਅਰਦਾਸ ਕਰਦੇ ਆ ਵੀ ਹੋ ਜਾਵੇ ਬਾਈ। ਬਾਕੀ ਹੁਣ ਦੇਖਦੇ ਆ। ਤੇ ਉਹ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੇ ਮੇਰਾ ਵੀਰ ਭਰਾ ਘੋੜਿਆਂ ਵਾਲਾ ਕੋਈ ਹੈਗਾ ਆਪਣੇ ਨਾਲ ਜੁੜਿਆ ਹੋਇਆ, ਵੀ ਉੱਦਾਂ ਪਤਾ ਲੱਗ ਜਾਂਦਾ ਏ ਵੀ ਸੈਂਪਲ ਦਾ ਡਾਕਟਰ, ਕਿਉਂਕਿ ਉਰੇ ਬਾਈ ਮਿਲ ਨਹੀਂ ਰਿਹਾ ਡਾਕਟਰ, ਤਿੰਨ ਚਾਰ ਤੇ ਪਤਾ ਕਰਾ ਲਿਆ, ਕੋਈ ਨਹੀਂ ਮੰਨਦਾ ਹੈਗਾ। ਕੋਈ ਕਹਿੰਦਾ ਮੈਂ ਦੂਰ ਦਾ ਬਹੁਤ ਆ, ਕੋਈ ਕਹਿੰਦਾ ਇੱਧਰ ਦੋ ਤਿੰਨ ਘੋੜੀਆਂ ਹੋਵੇ ਫਿਰ ਵੀ ਆ ਹੁੰਦਾ ਏ, ਐਂ ਕਰੀ ਜਾਂਦੇ। ਬਾਕੀ ਦੇਖਦੇ ਆ ਇੱਕ ਵਾਰੀ ਬਲੱਡ ਨਾਲ ਕਿਆ ਕਹਿੰਦੇ ਆ, ਉਹ ਤੋਂ ਬਾਅਦ ਇੱਕ ਵਾਰੀ ਕਨਫਰਮ ਕਰਨੇ ਵਾਸਤੇ ਡਾਕਟਰ ਬੁਲਾ ਲਾਂਗੇ ਫਿਰ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਪਤਾ ਲੱਗ ਜਾਂਦਾ ਇੱਕਣ। ਹਾਂਜੀ ਬਾਈ, ਤੇ ਹੋ ਕੇ ਤਿਆਰ, ਚੱਲੀਏ ਫਿਰ। ਇਹ ਕਹਿੰਦਾ ਵੀ ਅੱਜ ਦੇਖ ਕੇ ਆਉਣੀ ਆ ਬਾਈ ਜਿਹੜੀ ਬਛੇਰੀ ਆ, ਨਾਲ ਤੇ ਤੁਹਾਨੂੰ ਵੀ ਦਿਖਾਉਂਦੇ ਆ ਜਾ ਕੇ ਫਿਰ। ਤੇ ਬਾਕੀ ਆਪਣੀ ਤਾਂ ਵੈਸੇ ਕੋਈ ਹਜੇ ਸਲਾਹ ਹੈ ਨਹੀਂ, ਆਪਾਂ ਤਾਂ ਦੇਖਣ ਚੱਲੇ ਆ। ਤੇ ਨਿੱਕਾ ਜਿਹਨੂੰ ਕਿੰਨੇ ਦਿਨ ਦਾ ਪਤਾ ਹੈ ਆਪਾਂ ਨੂੰ ਤਾਂ, ਫਿਰ ਆਪਾਂ ਜਾ ਨਹੀਂ ਹੋਇਆ, ਜਾਂ ਤਾਂ ਹੈ ਨਹੀਂ ਸੀ, ਉਹਨਾਂ ਨੇ ਹੁਣ ਲਿਆਂਦੀ ਆ ਉਹ। ਤੇ ਫਿਰ ਪੰਜ ਚਾਰ ਮੈਂ ਹੁਣ ਦੋਨੇ ਜਣੇ ਚੱਲੇ ਆ। ਤੇ ਚਲੋ ਜੀ, ਮਿਲਦੇ ਫਿਰ ਉੱਥੇ ਜਾ ਕੇ। ਹਾਂਜੀ ਬਾਈ, ਆਹ ਬਛੇਰੀ ਆ, ਸਾਹਿਬਾ ਨਾਲ ਦੀ ਚੰਬੀ ਆ ਇਹ। ਹਾਂ ਪੁੱਤ, ਆ ਜਾ। ਕੰਨਾਂ ਕੰਨਾਂ ਦੀ ਕੁੰਡਲੀ ਬਹੁਤ ਸੋਹਣੀ ਆ। ਸੇਮ ਸਾਹਿਬਾ ਦੀ ਕਾਪੀ ਆ ਨਾ ਪੰਚ। ਬਾਕੀ ਬਈ ਜੇ ਕਿਸੇ ਨੇ ਲੈਣੀ ਹੋਈ ਦੇਖ ਲਿਓ, ਕਰ ਲਿਓ ਮੈਨੂੰ ਫੋਨ, ਦਵਾ ਦਾਂਗੇ। ਇੰਨੀ ਕੁ ਠੀਕ ਆ ਨਾ ਪੰਚ ਤੈਨੂੰ ਬਹਿਣ ਨੂੰ?
ਹਾਂ।
ਹੈਂ? ਤੂੰ ਹੀ ਕਹਿੰਦਾ ਇੰਨੀ ਕੁ ਚਾਹੀਦੀ ਮੈਨੂੰ। ਹਾਂਜੀ ਬਾਈ, ਤੇ ਆਪਾਂ ਘਰਾਂ ਆ ਗਏ ਤੇ ਅੱਜ ਬਾਈ ਦਿਨ ਬਹੁਤ ਮੇਰੇ ਵਾਸਤੇ ਖੁਸ਼ੀ ਵਾਲਾ ਦਿਨ ਆ। ਤੇ ਜਿਹੜੀ ਆਪਾਂ ਨੇ ਬਾਈ ਰਿਪੋਰਟ ਦਿੱਤੀ ਵੀ ਤੀ, ਠੀਕ ਆ, ਉਹ 'ਚ ਪ੍ਰੈਗਨੈਂਸੀ ਹੈਗੀ ਆ ਜੀ, ਵੀ 100% ਆ ਹੁਣ ਤਾਂ ਚਾਂਸ, ਠੀਕ ਆ। ਤੇ ਤੂੰ ਕਰ, ਤੁਹਾਨੂੰ ਆਪਾਂ ਪ੍ਰਸ਼ਾਦ, ਇਹਨੂੰ ਮੂੰਹ ਮਿੱਠਾ ਕਰਾਈਏ ਪਤਾਸੇ। ਲੈ ਪੁੱਤ ਮੇਰੇ ਆ, ਆ ਦੇਖੀ ਪੁੱਤ, ਆ ਦੇਖ ਇੱਧਰ ਨੂੰ ਆ ਕੇ। ਹਾਂ, ਪਹਿਲਾਂ ਇੱਕ ਖਾ। ਅੱਛਾ ਬਿੱਲ ਠੀਕ ਹੈ। ਚਲੋ ਬਾਕੀ ਹੁਣ ਆਪਾਂ ਬਈ ਵਾਹਿਗੁਰੂ ਦਾ ਵੀ ਧੰਨਵਾਦ ਕਰਕੇ ਆਉਣਾ, ਉੱਥੇ ਵੀ ਹਾਜ਼ਰੀ ਲਵਾਈ ਹੈ। ਸਵੇਰੇ ਤਾਂ ਆਪਾਂ ਜਾ ਆਉਂਦੇ ਹਾਂ ਤੇ ਸ਼ਾਮ ਨੂੰ ਅੱਜ ਛੇਤੀ ਫ੍ਰੀ ਹੋ ਗਏ, 6 ਕੁ ਵਜੇ ਆ ਹਜੇ ਤਾਂ। ਤੇ ਜਾ ਕੇ ਆਪਾਂ ਹੁਣ ਮੱਥਾ ਟੇਕ ਆਈਏ, ਮਹਾਰਾਜ ਦਾ ਸ਼ੁਕਰਾਨਾ ਕਰ ਆਈਏ ਤੇ ਬਾਕੀ ਸਹੀ ਸਲਾਮਤ ਵਧੀਆ ਸੂ ਪਵੇ ਫਿਰ ਆਪਣਾ ਸੇਵਾ। ਤੇ ਆਪਾਂ ਪੂਰੀ ਬਾਈ ਦਿਲੋਂ ਸੇਵਾ ਕਰੀਦੀ ਆ ਹੁਣ ਤੇ ਮਨ ਪੂਰਾ ਖੁਸ਼ ਅੱਜ। ਤੇ ਬਾਕੀ ਚਲੋ ਆ ਕੇ ਤੁਹਾਨੂੰ ਮਿਲਦੇ ਆ ਫਿਰ, ਪਹਿਲਾਂ ਗੁਰੂ ਘਰ ਜਾਈਏ ਆਪਾਂ, ਮੇਨ ਜ਼ਰੂਰੀ ਕੰਮ ਉਹ ਆਪਣੇ ਲਈ। ਹਾਂ ਫਿਰ ਪੰਚਾ, ਫਿਰ ਅੱਜ ਦੱਸ ਹੁਣ ਕਿਆ ਖਾਊਂਗਾ?
ਹਾਂਜੀ, ਅੱਜ ਨਾ ਖਾਣੇ ਪਰੌਂਠੇ।
ਪਰੌਂਠੇ ਬਣਾ ਕੇ ਆਏ ਕਿਹੜੇ? ਮਿੱਠੇ ਪਰੌਂਠੇ ਬਣਾਈਏ ਅੱਜ?
ਹਾਂ, ਮਿੱਠੇ ਮਿੱਠੇ
ਮਿੱਠਾ ਮੂੰਹ ਕਰਾਈਏ ਹਨਾ ਤੇਰਾ। ਲੈ ਵੀ ਭਾਈ ਪੰਚ ਦੀ ਮਿਹਨਤ, ਸਾਡੀ ਮਿਹਨਤ ਨੂੰ ਰੱਬ ਨੇ ਫਲ ਲਾਇਆ।
ਦਿਨ ਦੇ।
ਤਾਂ ਲੱਗ ਗਿਆ ਅੱਜ ਸਾਨੂੰ ਟੈਸਟ ਕਰਵਾਇਆ ਤਾਂ ਰਿਪੋਰਟ ਆਪਾਂ ਨੇ ਕੱਲ੍ਹ, ਹਾਂ ਕੱਲ੍ਹ ਸ਼ਾਮ ਦੀ ਦਿੱਤੀ ਵੀ ਆ, ਅੱਜ ਸਾਰਾ ਦਿਨ ਲੰਘ ਗਿਆ, ਹੁਣ ਆਈ ਹਜੇ ਆਈ ਹੋਊਗਾ ਰਿਪੋਰਟ। ਉਹਨੂੰ ਮੈਂ ਸਵੇਰ ਦਾ ਫੋਨ ਕਰ ਲਵਾਂ, ਭਾਈ ਦੇ ਖੁਸ਼ਖਬਰੀ।
ਉਹਨੇ ਵੀ ਜਦੀ ਜਦੀ ਫੋਨ ਕਰਤਾ ਬਾਈ ਨੇ।
ਹੁਣ ਉਹਨੇ ਫੋਨ ਕਰਿਆ, ਕਹਿੰਦਾ ਭਾਈ ਵਧਾਈਆਂ। ਤੇ ਬਾਕੀ ਖੂਨ ਖਾਨ ਵੀ ਬਾਈ ਚੈੱਕ ਕਰਵਾਇਆ ਤਾਂ ਸਾਰੀ ਰਿਪੋਰਟ, ਸਾਰੇ ਟੋਟਲੀ ਟੈਸਟ ਕਰਾ ਛੱਡੇ ਹੁਣ ਮੈਂ। ਸਾਡੀ ਪੁੱਤ ਹੋਏ ਲੈ ਹੀਰੇ ਨੂੰ ਲਾਤਾ ਆਪਾਂ ਨੇ ਉਰੇ ਹਨਾ। ਹੀਰੇ ਸਿੰਘਾ ਤੂੰ ਮਾਰ ਮੌਜਾਂ ਉਰੇ। ਤੇ ਆਪਾਂ ਹੁਣ ਸਾਹਿਬਾ ਨੂੰ ਕਰ ਦਈਏ ਇੱਥੇ ਹਨਾ। ਸਾਹਿਬਾ ਇੱਧਰ ਬੰਨੀ ਦੀ, ਫਿਰ ਮੈਂ ਉਰੇ ਨੂੰ ਜਾਂ ਕੱਢਣੀ ਸੀ ਸਾਹਿਬਾ, ਫਿਰ ਤੜਪਾਉਂਦਾ ਸੀਗਾ। ਮੈਂ ਵੀ ਸਾਹਿਬਾ ਹਟ ਪੁੱਤ, ਇਹਨੂੰ ਬੰਨ ਕੇ
ਹਜੇ 7 ਵਜੇ ਨਹੀਂ ਹੈਗੇ, ਹਜੇ ਵੀ 7 ਵਜੇ ਨਹੀਂ, ਨੇਰੇ ਛੇ ਸਾਜਰੇ ਹੋ ਜਾਂਦਾ।
ਹੈਂ ਦੇਖ ਲੈ ਹਨੇਰਾ ਬਹੁਤ। ਹਟ ਜਾ ਪੁੱਤ ਸ਼ੈਬੇ, ਸ਼ੈਬੇ ਪੁੱਤ ਹਟ ਪਿੱਛੇ। ਜਿਹੜੀ ਬਾਈ ਬਛੇਰੀ ਦੇਖ ਕੇ ਆਏ ਆਪਾਂ, ਉਹਦੀ ਸੰਭਾਲ ਉਕਣਾ ਹੋਈ ਨਹੀਂ, ਬਛੇਰੀ ਨੇ ਕੱਦ ਨਹੀਂ ਕਰਿਆ ਹੈਗਾ।
ਬਾਕੀ ਜੇ ਲੈਣੀ ਹੋਈ ਕਿਸੇ ਨੇ ਦੱਸਿਓ ਕਮੈਂਟਸ।
ਜੇ ਬਾਈ ਕਿਸੇ ਨੇ ਸ਼ੌਂਕ ਪੂਰਨਾ ਹਨਾ ਲੈਣੀ ਹੋਈ ਤਾਂ ਲੈ ਸਕਦਾ। ਹਾਂ ਤੇਰਾ ਨਖਰਾ ਉਹ ਉੱਧਰ ਉਹਨੇ ਫੋਨ ਪਾਇਆ ਪਿਆ। ਆ ਗਏ ਆ ਗਏ, ਕਿੱਥੇ ਜਾਂਦੇ ਆ?
ਉਹ ਆ ਗਏ ਲਾਉਣੇ ਪੁੱਤ, ਸਾਹ ਲੈ ਲਓ। ਕੱਲੇ ਕੱਲੇ ਨੂੰ ਲਾਉਂਗਾ ਹੁਣ।
ਚੱਲ ਚੱਲੀਏ ਸਹਿਯਾਦ ਦੇਖਣੇ ਨੂੰ। ਸਹਿਯਾਦ ਦੇਖਣੇ ਚੱਲਦੇ ਹੁਣ।
ਮੈਂ ਇਹਨਾਂ ਨੂੰ ਪਹਿਲਾਂ ਕਰ
ਹੈਂ?
ਜਦ ਨਹੀਂ
ਸਹਿਯਾਦ ਨੂੰ ਵੀ ਕਰ ਦਿੰਦੇ ਹਨ।
ਲਿਆ ਕੇ ਛੱਡ ਦਿੰਦੇ ਆ ਇਹਨੂੰ। ਆਏ ਕਰ ਤਸਲਾ ਦੀ ਵੀ ਉਹ ਤੇ ਟੰਗ ਦੇ ਆ ਕੰਡੇ ਵਾਲਾ, ਤੂੰ ਬਾਹਰ ਪਾਈ ਕਰਦਾ। ਆ ਕੇ ਇੰਨਾ ਖਾ ਲੂੰਗਾ ਜਦ ਨੂੰ, ਫਿਰ ਆਪਾਂ ਜਦ ਚੋਕਰ ਲਾ ਕੇ ਨਾ, ਫਿਰ ਚੋਕਰ ਭਿਓ ਕੇ ਪਾਉਂਦੇ ਆ ਜਾਨੂੰ, ਫਿਰ ਪਰੌਂਠੇ ਖਾ ਲਈਏ ਗਰਮ ਗਰਮ। ਐਸੇ ਅੱਜ ਨੂੰ ਛੱਡ ਦਈਏ, ਇੱਧਰ ਆ ਜਾ।
ਸਹਿਯਾਦ ਨੂੰ ਉੱਧਰ ਛੱਡ ਦਿੰਦੇ।
ਅੱਜ ਤਾਂ ਬਈ ਪੂਰਾ ਸਿਰੇ ਵਾਲਾ ਮਨ ਖੁਸ਼ ਆ ਮੇਰਾ। ਜਿਹੜੀ ਪਿਛਲੀ ਦੇਖ ਕੇ ਆਇਆ, ਉਹਦਾ ਕੱਦ ਬਹੁਤ ਘੱਟ, ਉਹਨੇ ਹੀਰੇ ਨਾਲ ਵੀ ਛੋਟੀ ਰਹਿਣਾ ਕਿਉਂਕਿ
ਹੀਰੇ ਤੇ ਥੋੜੀ ਮਾੜੀ ਮੋਟਾ ਫਰਕ ਪਊਗਾ।
ਆਹੋ, ਪਰ ਉਹ ਚੀਜ਼ ਬਣਨੀ ਨਹੀਂ ਹੈਗੀ, ਮਨ ਜਿਹਾ ਖੁਸ਼ ਨਹੀਂ ਹੋਇਆ ਦੇਖ ਕੇ।
ਹਾਂ, ਬਾਕੀ ਜੇ ਕਿਸੇ ਨੂੰ ਸ਼ੌਂਕ ਹੋਇਆ ਦੱਸਿਓ ਜੀ ਕਮੈਂਟ 'ਤੇ।
ਹਾਂ, ਉਹਦੇ ਪਿੱਛੇ ਨੂੰ ਬੇਲ ਵੀ ਨਹੀਂ ਹੈਗੀ, ਕੱਦ ਵੀ ਘੱਟ, ਕਿਉਂਕਿ ਸੰਭਾਲ ਪਰੇ ਆ ਬਾਈ। ਹੁਣ ਆਹ ਆਜ਼ਾਦੀ ਸੇਵਾ ਹੋਈ ਵੀ ਦੀ ਪਤਾ ਲੱਗਦਾ। ਪਰ ਉਹ ਅੱਜ ਘਰਾਂ ਆ ਕੇ ਗਏ ਤੇ ਸਾਹਿਬਾਂ ਨੂੰ ਦੇਖ ਕੇ ਉਹਨਾਂ ਦਾ ਮਨ ਖੁਸ਼ ਹੋ ਗਿਆ, ਕਹਿੰਦੇ ਲੱਗਦੀ ਨਹੀਂ ਵੀ ਉਹ ਘੋੜੀ ਆ ਇਹ। ਚੱਲੀਏ ਬੁੱਬੜੇ। ਅੱਜ ਇਹਦੇ ਪਰ ਖਰਖਰਾ ਨਹੀਂ ਫਿਰਿਆ, ਅੱਜ ਇਹਨੇ ਲੇਟੇ ਲੂਟੇ ਚੰਗੇ ਲਾਏ ਵੇ ਉਹਦੇ। ਹਣ ਦੰਦੀਆਂ ਵਾਲੀ ਆਦਤ ਨਾ ਵੀਰੇ, ਮੈਨੂੰ ਇਹ ਤਾਂ ਬਹੁਤ ਭੈੜੀ ਲੱਗਦੀ ਤੁਹਾਡੀ। ਛੱਡ ਦੇ ਪੰਚ ਹੋ ਜਾ ਹੁਣ। ਲੈ ਤੂੰ ਵੀ ਅੱਜ ਮਾਰਦਾ ਕੁੜੀਆਂ।
ਇਹਨੇ ਵੀ ਅੱਜ ਕੰਮ ਪੂਰਾ ਕਰਿਆ ਹੋਇਆ ਅੱਜ ਉਰੇ।
ਮੇਰੇ ਲੱਤ ਨਾ ਮਾਰ ਤੂੰ ਅੱਜ ਅੱਜ ਤੂੰ ਪੁੱਤ। ਆਏ ਹਾਏ, ਰੌਣਕਾਂ ਲੱਗੀਆਂ ਪਈਆਂ ਸਾਡੇ ਪੁੱਤਰਾਂ ਨੇ, ਰੌਣਕਾਂ ਲੱਗੀਆਂ ਪਈਆਂ। ਇਹਨੂੰ ਪਤਾ ਨਹੀਂ ਪਤਾ ਨਹੀਂ ਕਿੱਥੇ ਆ ਬੰਦਾ।
ਇਹਦੀ ਵੀ ਹੁਣ ਰੋਜ਼ ਦੀ ਡਿਊਟੀ ਬਣ ਗਈ ਹੁਣ।
ਉੱਧਰ ਵਧੀਆ ਯਾਰ, ਉੱਧਰ ਬਹੁਤ ਭੱਜਦਾ ਨੜਦਾ, ਉੱਧਰ ਵੀ ਠੀਕ ਹੈ ਇਹਨੂੰ।
ਉੱਧਰ ਲੇਟੇ ਲੂਟੇ ਲਾ ਲੈਂਦੇ ਜਾ ਕੇ।
ਕੱਲ੍ਹ ਨੂੰ ਹੀਰੇ ਨੂੰ ਛੱਡਣਾ ਉੱਧਰ, ਇਹ ਅੱਜ ਕੱਲ੍ਹ ਨੂੰ ਇੱਧਰ ਦਾ ਹੋਣੀ। ਕੱਲ੍ਹ ਨੂੰ ਹੀਰੇ ਦੀ ਵਾਰੀ, ਇੱਕ ਇੱਕ ਦਿਨ ਦਿੱਤਾ ਹੋਇਆ ਦੋਨਾਂ ਨੂੰ।
ਇੱਕ ਇੱਕ ਦਿਨ।
ਇੱਕ ਦਿਨ ਤੂੰ ਮੌਜ ਮਸਤੀਆਂ ਕਰ, ਕੱਲ੍ਹ ਨੂੰ ਇਹਨੂੰ ਬਾਹਰ ਕੱਢਣਾ ਆਪਾਂ ਨੇ, ਨਾਲੇ ਘੁਮਾ ਕੇ ਲਿਆਉਣਾ ਉੱਧਰ, ਖੁੱਲ੍ਹਾ ਛੱਡਾਂਗੇ।
ਇੱਕ ਦਿਨ ਤੂੰ ਗਲੇ ਛੱਡੂਗੇ ਉਹਨੂੰ।
ਚੱਲ ਆ ਜਾ ਫਿਰ, ਹੁਣ ਪਹਿਲਾਂ ਪਰੌਂਠੇ ਦੇਖੀਏ, ਜਾਨੂੰ ਇਹ ਖਾਂਦੇ ਥੋੜ੍ਹਾ ਜਿਹਾ, ਫਿਰ ਬਾਕੀ ਦਿਖਾਉਂਦੇ ਆ।
ਹੁਣ ਆ ਗਈ ਭਾਈ ਛੋਲਿਆਂ ਦੀ ਵਾਰੀ।
ਇਹ ਛੋਲੇ ਬਣਾਉਣੇ ਦੁਪਹਿਰ ਵਾਲੇ, ਦੁਪਹਿਰ ਨੂੰ ਖਾਂਦੇ ਆ। ਆਹ ਅਮਲੀ ਮਿਕਸਚਰ ਮੰਗਾਇਆ ਵਾ ਬਾਈ, ਇਹ ਤਿੰਨਾਂ ਨੂੰ ਪੈਂਦਾ ਘੋੜਿਆਂ ਨੂੰ, ਉਹ 'ਚ ਰੱਖਿਆ ਹੋਇਆ ਆਪਾਂ ਨੇ। ਇਹ ਪੈਕਟ ਖੋਲ੍ਹਿਆ ਵਾ, ਮਸਾਲਾ ਮਸੂਲਾ ਜੀ ਵੀ ਇਹ 'ਚ ਪਿਆ।
ਬਾਕੀ ਫੀਡ ਵੀ ਖਤਮ ਹੋਣੇ ਵਾਲੀ ਹੋਆ।
ਫੀਡ ਹਾਂ ਇੱਕ ਥੱਲੇ ਰਹਿ ਗਿਆ, ਉਦੋਂ ਲਿਆਂਦੀ ਘੱਟ ਆ, ਥੋੜਾ ਜਿਹਾ ਖਰਚਾ ਔਖਾ ਜਿਹਾ ਹੋ ਗਿਆ ਤਾਂ ਕੰਮ, ਤੇ ਤਾਂ ਕਰਕੇ ਉਦੋਂ ਘੱਟ ਲਿਆਇਆ ਮੈਂ। ਔਰ ਜਦ ਤੱਕ ਲੰਘ ਜਾਣਾ 25।
ਚੋਕਰ ਦਾ ਥੈਲਾ ਵੀ ਹੋ ਗਿਆ, ਕੰਮ ਹੋਣੇ ਵਾਲੀ ਹੈ।
ਹੈਂ,
ਚੋਕਰ ਦੇ ਥੈਲੇ ਵਾਲਾ ਵੀ ਕੰਮ ਹੋਣੇ ਵਾਲਾ।
ਇਹ ਵੀ ਲਿਆਉਂਗੇ ਚੱਲ, ਇੰਨੇ ਲੰਘ ਜਾਣੇ। ਉਹੀ 20 ਕੁ ਤਰੀਕ ਦੇ ਬਾਅਦ ਆਪਣੇ ਅੱਜ 17 ਹੋ ਗਈ, ਤਾਂ 7-8 ਦਿਨ, 7 5 ਕੁ ਦਿਨ ਲੰਘ ਗਏ ਬਹੁਤ ਆ। ਹਾਂ ਪੁੱਤ, 5 ਕੁ ਦਿਨ ਲੰਘ ਗਏ ਆਪਣੇ ਬਹੁਤ ਆ, ਫਿਰ ਤੈਨੂੰ ਆਪਾਂ ਚੱਕ ਲਿਆਉਣੀ ਫੀਡ ਹੋਰ।
ਬਹੁਤ ਆ।
ਹੁਣ ਤਾਂ ਚੱਲ ਨੇੜੇ ਹੀ ਆ ਫੀਡ ਦਾ, ਹੁਣ ਨਹੀਂ ਆਪਾਂ ਨੂੰ।
ਹੁਣ ਕੋਈ ਚੱਕਰ ਨਹੀਂ ਹੈਗਾ। ਕਿਹੜੀ ਸਾਈਡ ਆ?
ਹੈਂ,
ਕਿਹੜੀ ਸਾਈਡ ਤੀ ਆਪਣੀ ਫੀਡ ਜਿਹਨੇ ਲੈਣੀ ਹੋਈ ਦਰਾਏ ਦਰੂਏ ਕਰਨੀ
ਉਹ ਦੋਰਾਹੇ ਨਹੀਂ ਉਰੇ ਆ।
ਅੱਧ ਕਰ ਦਿੰਦੇ।
ਹਾਂ, ਬਲਾਚੌਰ ਤੇ ਉਰੇ ਆ।
ਬਲਾ ਚੋਰ।
ਇੰਨਾ ਕੁ ਪਾ ਲੈਣਾ ਬਈ ਕੋਸਾ ਆਹ ਪਾਣੀ ਤਾਜ਼ਾ ਜਿਹਾ, ਬਾਕੀ ਪਾਉਣਾ ਆਪਾਂ ਨੇ ਗਰਮ।
ਥੋੜਾ ਜਿਹਾ ਗਰਮ ਆ।
ਅੱਛਾ ਆਹ ਕਰਨਾ ਯਾਰ, ਲਾ ਕੇ ਨਾ ਮਿਸਤਰੀ ਲਾਉਣਾ ਹੁਣ ਆਪਾਂ ਨੇ, ਇਹਦਾ ਕੰਮ ਕਰਾਉਣਾ ਆਹ ਭੰਨ।
ਟੈਲਰ ਟੈਲਰ ਹੈ।
ਹੋਰ ਯਾਰ ਇਹ 'ਚ ਪਤਾ ਕਿਆ, ਆਹ ਪੈਪ ਫੁੱਟ ਗਈ ਸੀ, ਉਹਦੇ ਤੱਕ ਵਿੱਚ ਨੂੰ ਪਾਣੀ ਸੇਮ ਆਈ ਜਾਂਦੀ ਸੀ, ਚੋਈ ਜਾਂਦਾ ਤਾਂ ਕੰਧ 'ਚ ਨੂੰ, ਤਾਂ ਬਣਾ ਕੇ ਦੱਬਿਆ ਤਾ ਇਹ।
ਮੇਰੇ ਭਾਈ ਨੇ ਬਲੌਗ ਸ਼ੁਰੂ ਕਰਨਾ ਹੁਣ।
ਹਾਂ,
ਮੇਰਾ ਭਾਈ ਵੀ ਕਹਿੰਦਾ ਬਲੌਗ ਸ਼ੁਰੂ ਕਰਿਆ ਕਰਨਾ ਮੈਂ।
ਸ਼ੁਰੂ ਕਰਨੀ ਵਧੀਆ ਕਰੋ, ਦਬਿਓ ਨਾ।
ਹਾਂ, ਫੋਨ ਨਹੀਂ ਤਾਂ ਹੈਗਾ ਪਹਿਲਾਂ। ਹੁਣ ਤਾਂ ਜੇ ਉਹਨੇ ਨਾ ਕਰਿਆ ਫਿਰ ਮੈਂ ਹੀ ਫੋਨ ਚੱਕ ਕੇ ਬਣਾ ਲਿਆ ਕਰਨਾ।
ਉਹ ਤੇਰੀ ਹਟਦਾ ਨਹੀਂ ਹੈ।
ਹਨੀ ਕਦੇ ਇੱਧਰ ਆ ਗਿਆ, ਕਦੇ ਇੱਧਰ ਲੰਘ ਗਿਆ।
ਬੱਲੇ, ਬਲੌਗਰ ਬਣੂਗਾ ਤੂੰ ਵੀ, ਹੈਂ। ਆਪਣੇ ਪਿੰਡ ਨੂੰ ਤਾਂ ਬਖਸ਼ਿਸ਼ ਹੀ ਹੋਈ ਵੀ ਆ
ਬਖਸ਼ੀਸ਼।
ਬਲੌਗਰਾਂ ਵਾਲੀ। ਤੱਤੇ ਪਾਣੀ ਦਾ ਆਏ ਆ ਨਾ, ਕੋਸਾ ਕੋਸਾ ਖਾ ਲੈਂਦੇ ਆ। ਉਹਦੇ ਉੱਧਰ ਹੀਰਾ ਦੇਖਦਾ ਵੀ ਮੈਨੂੰ ਕੱਲੀ ਹਰਿਆਈ ਪਾਈ ਆ, ਆਹ ਨਹੀਂ ਪਾਇਆ ਸਮਾਨ।
ਮੈਂ ਆਪਾਂ ਹੁਣ ਤੂੜੀ ਉਹ ਕਰਦੇ ਆ। ਹੀਰਾ ਕਹਿੰਦਾ ਹੈ ਆ ਹੀਰਾ ਹੀ ਲੱਗਿਆ ਲੱਗਿਆ ਕਰਨ ਦੇਖ।
ਹੈਂ,
ਹੀਰਾ ਦੇ ਕਿਵੇਂ ਕਰਨ ਲੱਗਿਆ ਹੈ। ਇਹਨਾਂ ਨੂੰ ਪਤਾ ਨਹੀਂ ਘੋੜੇ ਨੂੰ ਕਿਵੇਂ ਪਤਾ ਲੱਗਦਾ ਵੀ ਦੂਰ ਤੇ ਹੀ ਵੀ ਇਹਨੇ ਵਿੱਚ ਆਹ ਸਮਾਨ ਜਾਂਦਾ, ਇਹਨੇ ਵਿੱਚ ਆ ਜਾਂਦਾ।
ਇਹ ਕਰਨ
ਦੇਖ ਲੈ।
ਜਿੱਥੇ ਤੇਰੀ ਸੋਚ ਹੈ ਨਾ, ਉਹ ਉੱਪਰ ਫਿਰਦੀ ਇਹਦਾ ਵੀ ਬਹੁਤ ਅੜਵਾ।
ਇੱਕ ਗੱਲ ਇਹਨਾਂ ਦੀ, ਪਰ ਇਹ ਬੋਲਦੇ ਨਹੀਂ ਹੈਗੇ।
ਕਾਹਤੇ ਨਹੀਂ ਬੋਲਦੇ ਆ? ਬੋਲ ਕੇ ਦੱਸਦਾ ਮੈਂ ਹੁਣ, ਹੋਰ ਕਿਆ ਬੋਲੇ ਦੱਸ।
ਜੇ ਆਪਣੇ ਵਾਂਗੂ ਬੋਲਦੇ ਹੁੰਦੇ ਨਾ।
ਤੇਰੇ ਨਾਲ ਦਿਮਾਗ ਜ਼ਿਆਦਾ ਏ, ਬਸ ਮੈਨੂੰ ਇੰਨਾ ਕੁ ਪਤਾ ਘੋੜਿਆਂ ਦਾ। ਜਿੰਨਾ ਕੁ ਤੇਰਾ ਦਿਮਾਗ ਹੈ ਨਾ, ਤੈਨੂੰ ਇੱਕ ਵਾਰੀ ਚੀਜ਼ ਦੱਸ ਦੇ ਤੂੰ ਭੁੱਲ ਜਾਂਦਾ। ਤੇਰੇ ਨਾਲ ਦਿਮਾਗ।
ਉਹ ਨਹੀਂ ਹੈਗੀ ਕਹਿਣਾ ਮੈਂ।
ਹੂੰ। ਚੱਲ ਫਿਰ ਮੈਂ ਹੁਣ ਉਹਨਾਂ ਨੂੰ ਪਾਉ। ਹਾਂ ਹੀਰੇ, ਉਹ ਤਾਂ ਤੈਨੂੰ ਖੱਬਲ ਪਾਉਂਗਾ ਹੁਣ ਮੈਂ।
ਖੱਬੇ ਦਾ ਟਾਪੇ ਹੁੰਦੇ ਹਨਾ।
ਹਾਂ ਹਾਂ, ਕਿਉਂਕਿ ਇਹਨੇ ਉਹ ਖਾਣਾ ਨਹੀਂ ਨਾ ਹੈਗਾ। ਇਹਨੂੰ ਹੁਣ ਉਹ ਨਹੀਂ ਪਾ ਸਕਦੇ ਆਪਾਂ ਆਹ ਰਲਾ ਕੇ ਉੱਥੇ, ਕਿਉਂਕਿ ਜਗ੍ਹਾ ਨਹੀਂ ਹੈਗੀ ਉੱਥੇ। ਇਹਨੇ ਉਹ ਕਰਨਾ ਇਹਦਾ ਸ਼ਹਿਜ਼ਾਦੇ ਜੋਗਾ ਰੱਖ ਲਈਏ, ਉਹਨੂੰ ਪਾ ਦਿੰਦੇ ਹਾਂ। ਆ ਜਾ ਵੀਰਿਆ, ਕੀ ਹੋ ਗਿਆ ਸੋਹਣੇ ਸੱਜਣਾ, ਕਿਉਂ ਇੰਨਾ ਗੁੱਸਾ ਕਰੀ ਜਾਂਦੀ ਆ?
ਹਾਏ ਮੇਰਾ ਲੱਡੂ,
ਇਹ ਲੱਡੂ ਸਾਡਾ ਬਾਈ, ਗੋਲ ਗੱਪਾ ਵੀ ਆ, ਲੱਡੂ ਵੀ ਆ,
ਟਮਾਟਰ ਵੀ ਆ।
ਟਮਾਟਰ ਵੀ ਆ। ਟਮਾਟਰ ਨਹੀਂ ਦੇਖਦਾ ਕੁੰਡੀ ਕਿੱਥੇ ਫਸਾਈ। ਟਮਾਟਰ ਸਾਡਾ ਬਹੁਤ ਹਰਾਮੀ ਬੰਦਾ।
ਗੁੱਸਾ ਵੀ ਆਉਂਦਾ ਟਮਾਟਰ ਵਾ, ਟਮਾਟਰ ਟਮਾਟਰ ਹੀ ਕਰਦਾ ਫਿਰ ਕੇ।
ਹੂੰ।
ਟਮਾਟਰ ਵਾਲਾ ਗੁੱਸਾ ਵੀ ਆਉਂਦਾ ਹੈ।
ਹਾਂ, ਜਦ ਰਾਤ ਨੂੰ ਕਣਕਾਉਂਦਾ ਨਾ ਫਿਰ।
ਆ ਇੱਥੇ ਆ ਕੁੰਡਾ ਖੜਕਾ ਲੱਗਦਾ।
ਠੀਕ ਹੈ। ਲੈ ਚੱਕ, ਹੁਣ ਪੱਕਾ ਨਹੀਂ, ਮੇਰੀ ਲੱਤ ਨਾ ਜਾਵੇ।
ਚੱਕ ਭਾਈ। ਬਸ।
ਨਾ ਹੁਣ ਉਹਨਾਂ ਨੂੰ ਪਾ ਲਈਏ ਇੱਕ ਵਾਰ।
ਹੀਰੇ ਨੂੰ ਵੀ ਪੱਲੜ ਚਾਹੀਦਾ ਉਰੇ।
ਯਾਰ ਪਤਾ ਕਿਆ ਹੈ, ਇਹਨੂੰ ਠੰਡ ਨਹੀਂ ਮੰਨਦੀ। ਇਹ ਬਾਹਰ ਵੀ ਅੰਦਰ ਵੀ, ਜਦ ਉੱਥੇ ਵੀ ਬੰਨ੍ਹਦੇ ਤੇ ਨਾ ਬਾਹਰ ਨੂੰ ਭੱਜੀ ਜਾਂਦਾ ਤਾ। ਇਹ ਹਵਾ ਜੇ ਖੁਸ਼ੀ ਹੈ। ਹੁਣ ਉਰੇ ਆਏ ਆ, ਊਸ ਨਹੀਂ ਪੈਂਦੀ ਹੈਗੀ, ਹੁਣ ਨਾ ਧੁੰਦਾ ਹੀ
ਪਰ ਤੂੜੀ ਕਾ ਗਰਮੈਟ ਜੀ ਨਹੀਂ ਥੋੜੀ ਜੀ।
ਉੱਥੇ ਗਰਮੈਸ਼ ਰਹਿੰਦੀ ਹੈ, ਇੰਨੀ ਕਿਤੇ ਖੁਸ਼ ਆ, ਇਹਦਾ ਬਾਹਰ ਖੜ ਕੇ ਹੀ ਖੁਸ਼ ਆ ਜ਼ਿਆਦਾ।
ਹੂੰ।
ਅੱਧੀ ਅੱਧੀ ਪਾ ਲਈ ਅਸੀਂ।
ਜਿੱਕਣਾ ਉੱਥੇ ਟੰਡ ਉੱਥੇ ਛੱਡਿਆ ਤਾਂ ਹਜ਼ਾਰ।
ਐ ਇਹ
ਚੋਕਰ ਪਾ ਦਿਓ ਜੀ, ਗੈਲ ਦੀ ਗੈਲ।
ਅੱਧੀ ਅੱਧੀ ਰਹਿ ਗਈ ਹੈਂ।
ਚੋਕਰ ਗੈਲ ਦੀ ਗੈਲ ਪਾ ਦੇਣਾ ਹੈ।
ਆਹ ਮੈਨੂੰ ਯਾਰ ਕੰਮ ਵਧੀਆ ਲੱਗਿਆ ਬੰਚ ਤੂੜੀ ਗਿੱਲੀ ਨਾਲੋਂ ਨਾ,
ਹੂੰ, ਚੋਕਰ ਪਾਤਾ ਹੈ।
ਗਿੱਲਾ ਹਰਿਆ ਤਾਂ ਪਾਇਆ ਗਿਆ,
ਗਲੇ ਗਰਮ ਰਹਿੰਦਾ।
ਨਾਲੇ ਗਰਮ ਵੀ, ਨਾਲੇ ਤੂੜੀ ਜ਼ਿਆਦਾ ਗਿੱਲੀ ਨਹੀਂ ਹੁੰਦੀ ਫਿਰ।
ਗਲੇ ਹੱਸ ਕੇ ਖਾਂਦੇ ਆ ਨਾ ਇਹ।
ਖਾਣੇ ਵੀ ਇਕੱਲੇ ਇਕੱਲਾ ਦਾਣਾ।
ਐ ਵੀ ਨਹੀਂ ਹੈਗਾ ਵੀ ਮਾੜੀ ਮੋਟੀ ਛੱਡਤੀ, ਖੁੱਲ ਜਾਣ ਸਾਫ਼ ਕਰਨੀ ਇਹਨਾਂ ਨੇ।
ਹੈਂ, ਸਾਫ 10-15 ਮਿੰਟ 'ਚ ਸਾਫ ਹੈ ਤਾਂ। ਇਹ ਤਾਂ ਰਾਤ ਨੂੰ ਮੈਂ ਹੁਣ ਜਾਂ ਸੌਣਾ, ਹੁਣ ਮੈਂ ਸੈਲਰ 'ਚ ਨੂੰ ਜਾਣਾ ਏ, ਜਦ ਆ ਕੇ ਸੌਣਾ, ਫਿਰ ਇਹਨਾਂ ਨੂੰ ਕੁਛ ਨਾ ਕੁਛ ਪਾਉਣਾ, ਫਿਰ ਨੀਂਦ ਆਉਣੀ ਠੀਕ ਤੇ। ਲੈ ਵੀ ਤੇ ਪਿੱਛੇ ਹਟ ਪੁੱਤ, ਪਿੱਛੇ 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 ਚੱਲ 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 ਚੱਲ, ਪਿੱਛੇ ਪਿੱਛੇ ਆ ਜਾ। ਬਸ ਤੂੜੀ ਇੱਧਰ ਨੂੰ ਪੈਣੀ ਹੈ ਇਹ।
ਜਿਹੜੀ ਉਹ ਬਸ਼ੇਰੀ ਹੈ, ਜਿਹੜੀ ਮੈਂ ਬਸ਼ੇਰੀ ਦੇਖਿਆ, ਉਹ ਇਹਦੇ ਜਿੱਡੀ, ਇਹ ਤੇ ਵੱਧ ਹੋਣੀ ਚਾਹੀਦੀ ਹਾਈਟ ਉਹਦੀ।
ਆਏ ਹਾਂ, ਇਹ ਤੇ ਥੋੜੀ ਘੱਟ ਵੀ ਹੁੰਦੀ ਨਾ ਤਾਂ ਵੀ ਚੱਲਣੀ ਸੀ, ਉਹ ਤਾਂ ਜ਼ਿਆਦਾ ਛੋਟੀ ਆ। ਉਹ ਤਾਂ ਐਂ ਲੱਗਦੀ ਜਿਵੇਂ 3 ਕੁ ਮਹੀਨੇ ਦੀ ਹੁੰਦੀ ਹੈ। ਉਹ ਦੇਖ ਲੈ ਕਿੰਨੀ ਵਿਸ਼ੇਰੀ ਸੀ 2 ਮਹੀਨੇ ਦੀ।
ਹੂੰ। ਹੁਸ਼ਿਆਰਪੁਰ ਨਾ 2 ਮਹੀਨਿਆਂ ਦੀ ਗਲੇ ਇਹਦੇ ਤੇ ਅੱਧ ਅੱਧ ਹੀ ਜਾਂਦੀ ਹੋਣੀ ਸਹੀ ਅੱਧੇ ਦੀ।
ਫੜ ਨਸਲ ਤੇ ਬੜਾ।
ਪਰ ਇੱਕ ਗੱਲ ਆ ਉਹਨਾਂ ਦੀ, ਉਹ ਭਜਾਉਂਦੇ ਨਹੀਂ ਹੈਗੇ ਘੋੜੇ ਨੂੰ ਉੱਧਰ।
ਹੁਣ ਆਏ ਨਹੀਂ ਪਤਾ ਨਾ ਹੁਣ ਵੀ ਕਿਹੜੇ ਘੋੜੇ ਦੀ ਬਸ਼ੇਰੀ ਹੈ ਜਾਂ ਬਾਪ ਵੀ ਚੰਗਾ ਚਾਹੀਦਾ ਨਾ। ਪੈਸੇ ਬਈ ਜ਼ਿਆਦਾ ਮੰਗਦੇ ਆ ਉਹ। ਤੇ ਆਪਾਂ ਤਾਂ ਵੈਸੇ ਉਹਨੂੰ ਕਿਹਾ, ਮੈਂ ਕਿਹਾ ਜੇ ਭਾਈ ਹੋਇਆ ਕੋਈ ਦੱਸ ਦੂੰਗੇ, ਜੇ ਮੇਰਾ ਵੀਰ ਭਰਾ ਨੇ ਕਿਸੇ ਨੇ ਲੈਣੀ ਹੋਈ ਭਾਈ ਦੱਸ ਦਿਓ, ਜੇ ਕਿਸੇ ਨੇ ਭਾਈ ਸ਼ੌਂਕ ਪੂਰਨਾ। ਲੈ ਹੁਣ ਆਹ ਕੰਮ ਵਿਹਲਾ
ਬਸ ਬਾਕੀ ਉਹ ਅੱਜ ਆ ਕੇ ਗਏ ਤੇ ਸਾਹਿਬਾਂ ਨੂੰ ਦੇਖ ਕੇ ਗਏ ਤੇ ਕਹਿੰਦੇ
ਸਾਹਿਬਾਂ ਨੂੰ ਦੇਖ ਕੇ, ਤਿੰਨਾਂ ਨੂੰ ਦੇਖ ਕੇ ਕਹਦੇ ਦੇਖਦੇ ਹੈਂ।
ਕਹਿੰਦੇ ਬਈ ਇਹ ਤਾਂ ਹੈ ਉਹ, ਕਹਿੰਦੀ ਸਾਡੇ ਕੋਲ ਤਾਂ ਹੈ ਉਹ ਇਹੋ ਜਿਹੀ ਦੀ ਮਾੜੀ ਬਹੁਤ ਹੀ ਕਹਿੰਦੇ।
ਰੰਗ ਰੂਪ ਦਾ ਵੀ ਬਹੁਤ ਫਰਕ ਪੈ ਗਿਆ ਹੁਣ ਤਾਂ।
ਕਹਿੰਦਾ ਹੁਣ ਤਾਂ ਕੱਦ ਬਹੁਤ ਕਰ ਲਏ ਨੇ।
ਕੱਦ
ਕੱਦ ਕੁੱਦ ਦਾ, ਪੈਰਾ ਪੂਰ ਦਾ, ਜਿਵੇਂ ਕਹਿੰਦੇ ਤੇ।
ਠੀਕ ਹੈ। ਤੇ ਚਲੋ ਬਾਕੀ ਇਹ ਸਾਡਾ ਥੋੜਾ ਜਿਹਾ ਬੜਾ ਜਾਣਕਾਰ ਆ, ਜਿੱਕਣਾ ਇਹਨੇ ਕਹਿ ਤਾ ਉਕਣਾ ਦਾਸ ਨੂੰ ਕਬੂਲ ਹੈ।
ਹਨੇ ਬਈ ਖੁਸ਼ਖਬਰੀ ਵੀ ਆ ਗਈ ਅੱਜ।
ਤੇ ਬਾਕੀ ਬਈ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ ਹੈ ਨਾ, ਤੁਸੀਂ ਇੰਨਾ ਪਿਆਰ ਦਿੰਦੇ ਆ ਸਾਹਿਬਾ, ਹੀਰੇ, ਸ਼ਹਿਜ਼ਾਦੇ ਨੂੰ, ਤੇ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ, ਤੇ ਆਪਣਾ ਨਵਾਂ ਘਰ 'ਚ ਵਾਧਾ ਹੋਊਗਾ ਫਿਰ। ਤੇ ਹੁਣ 8 ਮਹੀਨੇ ਵੇਟ ਕਰਨੀ ਆ, 8-9 ਮਹੀਨੇ ਦਿਨ ਗਿਣ ਗਿਣ ਕੇ ਕੱਢ ਹੋਣੇ ਆ ਹੁਣ ਤਾਂ। ਤੇ ਪਹਿਲਾ ਮਹੀਨਾ ਗਿਣੀ ਗਿਆ ਮੈਂ, ਹੁਣ 8 ਮਹੀਨੇ ਗਿਣਨੇ ਆ। ਚਲੋ ਉਹ ਵੀ ਆ ਜਾਣਾ ਟਾਈਮ ਸਮਾਂ ਜ਼ਿਆਦਾ ਕਰਨ ਨਾਲੇ ਵਧੀਆ ਆਪਣੇ ਕਮਰੇ ਕੁਮਰੇ ਬਣਾ ਦੇਣੇ ਆਪਾਂ ਨੇ।
ਇਹ ਤਾਂ ਅੱਖਾਂ ਮੀਚ ਕੇ ਲੰਘ ਜਾਣਗੇ, ਅੱਖਾਂ ਮੀਚ ਕੇ ਜਾਣਗੇ।
ਹੈਂ ਹਾਂ, ਇਹ ਤਾਂ ਪਤਾ ਹੀ ਨਹੀਂ ਲੱਗਦਾ। ਤੇ ਚਲੋ ਬਾਕੀ ਅੱਜ ਦਾ ਵਲੌਗ ਬਈ ਇੰਨਾ ਕੁ ਆ, ਮਿਲਦੇ ਕਿਸੇ ਹੋਰ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।